ਜਦੋਂ ਆਪਾਂ ਸਵੇਰੇ ਉੱਠਦੇ ਆ ਨਾ, ਆਪਾਂ ਝਾੜੂ ਸਾਰੇ ਭੈਣ ਭਰਾ ਹਨਾ ਘਰ ਦੇ ਵਿੱਚ ਲਗਾਉਣੇ ਆ, ਦੁਕਾਨ ਤੇ ਜਾਂਦੇ ਆ, ਦਫ਼ਤਰ ਜਾਂਦੇ ਆ, ਆਫਿਸ ਜਾਂਦੇ ਆ, ਕਿਤੇ ਵੀ ਆਪਾਂ ਹਨਾ ਹੁੰਦਾ ਵੀ ਉੱਥੇ ਸਭ ਤੋਂ ਪਹਿਲਾਂ ਹੁੰਦਾ ਵੀ ਸਫਾਈ ਕਰੀਏ। ਸਭ ਤੋਂ ਪਹਿਲਾਂ ਆਪਾਂ ਸਵੇਰੇ ਸਵੇਰੇ ਉੱਠਣ ਸਾਰ ਹਨਾ ਝਾੜੂ ਚੱਕਦੇ ਆ। ਘਰ ਦੇ ਵਿੱਚ ਸਭ ਤੋਂ ਮੇਨ ਕੰਮ ਪਹਿਲਾਂ ਮੇਰੀਆਂ ਭੈਣਾਂ ਦਾ ਨਾ ਝਾੜੂ ਚੱਕਣਾ ਹੀ ਹੁੰਦਾ ਹੈ। ਤੁਸੀਂ ਸੋਚਦੇ ਹੋਵੋਗੇ ਵੀ ਝਾੜੂ ਆਪਣੇ ਘਰ ਦੀਆਂ ਬਰਕਤਾਂ ਨੂੰ ਕਿਵੇਂ ਰੋਕ ਸਕਦਾ, ਝਾੜੂ ਦਾ ਇਹਦੇ ਵਿੱਚ ਕੀ ਮਕਸਦ? ਝਾੜੂ ਸਿਰਫ ਇੱਕ ਸਫਾਈ ਦਾ ਸਾਧਨ ਹੈਗਾ। ਪਹਿਲੇ ਸਮਿਆਂ ਦੇ ਵਿੱਚ ਨਾ ਝਾੜੂ ਨੂੰ ਇੱਕ ਬਹੁਤ ਹੀ ਮਾਨਤਾ ਦਿੱਤੀ ਜਾਂਦੀ ਸੀ, ਮਤਲਬ ਕਿ ਬਜ਼ੁਰਗਾਂ ਦੀ ਇਸ ਚੀਜ਼ ਦੇ ਪਿੱਛੇ ਕੋਈ ਨਾ ਕੋਈ ਰਾਜ ਛੁਪਿਆ ਹੁੰਦਾ ਸੀ। ਬਜ਼ੁਰਗ ਅਕਸਰ ਕਹਿੰਦੇ ਹੁੰਦੇ ਸੀਗੇ, ਜਿਵੇਂ ਆਪਾਂ ਛੋਟੇ ਬੱਚੇ ਨਾ ਚਿਮਟਾ ਖੜਕਾਉਣ ਲੱਗ ਜਾਂਦੇ ਸੀ, ਤਾਂ ਦਾਦੀ ਹੋਰੀਆਂ ਕਹਿੰਦੀ ਹੁੰਦੀ ਸੀ ਵੀ ਪੁੱਤ ਚਿਮਟਾ ਨਾ ਖੜਕਾਓ, ਤੇ ਅਸੀਂ ਬੜਾ ਚਾਅ ਨਾਲ ਸਭ ਜ਼ਿਆਦਾ ਖੜਕਾਉਣਾ ਵੀ ਹਾਂ ਬਜ਼ੁਰਗਾਂ ਨੂੰ ਤੰਗ ਕਰਨਾ ਨਾ ਵੀ ਦੁਬਾਰਾ ਫੇਰ ਮੈਨੂੰ ਟੋਕਣਗੇ। ਪਰ ਹੁਣ ਉਹ ਚੀਜ਼ਾਂ ਤਾਂ ਨਾ ਪਤਾ ਲੱਗਦਾ ਵੀ ਕਿਉਂ ਕਹਿੰਦੇ ਹੁੰਦੇ ਸੀ ਬਜ਼ੁਰਗ, ਕਹਿੰਦੇ ਸੀ ਵੀ ਚਿਮਟਾ ਨਾ ਖੜਕਾਓ, ਲੜਾਈ ਹੋ ਜਾਂਦੀ ਆ। ਪਰ ਬੱਚੇ ਜਾਣ ਬੁੱਝ ਕੇ ਖੜਕਾਉਂਦੇ ਆ ਹਨਾ। ਹੁਣ ਵੀ ਬਹੁਤ ਜ਼ਿਆਦਾ ਇਦਾਂ ਦੇ ਘਰਾਂ ਦੇ ਵਿੱਚ ਜਿਨ੍ਹਾਂ ਦੇ ਬਜ਼ੁਰਗ ਹੈਗੇ, ਹੁਣ ਵੀ ਬੱਚੇ ਇਦਾਂ ਉਹਨਾਂ ਨੂੰ ਜਾਣ ਕੇ ਹਨਾ ਉਹ ਚੀਜ਼ ਨੂੰ ਕਰਦੇ। ਪਰ ਹੁਣ ਬਜ਼ੁਰਗਾਂ ਕੋਲੇ ਆਪਾਂ ਬੈਠਦੇ ਨਹੀਂ, ਆਪਾਂ ਨੂੰ ਪਤਾ ਕਿੱਥੋਂ ਲੱਗੇ। ਤੇ ਹੁਣ ਪਤਾ ਲੱਗਦਾ ਵੀ ਜਦੋਂ ਉਹ ਚਿਮਟੇ ਦਾ ਖੜਕਾ ਹੁੰਦਾ ਹੈ ਨਾ, ਉਹਦੇ ਨਾਲ ਨਾ ਕਈ ਭੈਣ ਭਰਾਵਾਂ ਦੇ ਡਿਪਰੈਸ਼ਨ, ਦਿਮਾਗ ਦੇ ਵਿੱਚ ਟੈਨਸ਼ਨ, ਕਈ ਆਪਣਾ ਹੁੰਦਾ ਨਾ ਵੀ ਰੌਲਾ ਮੈਨੂੰ ਪਸੰਦ ਨਹੀਂ ਹੈਗਾ, ਉਹ ਤੋਂ ਦਿਮਾਗ ਨੂੰ ਗੁੱਸਾ ਚੜਦਾ ਹੈਗਾ ਹਨਾ, ਉਹਦੇ ਨਾਲ ਲੜਾਈ ਦਾ ਕਾਰਨ ਬਣ ਜਾਂਦਾ ਸੀਗਾ। ਇੱਕ ਲੌਜੀਕ ਸਾਇੰਸ ਤੇ ਵਹਿਮ ਦੋਨਾਂ ਨੂੰ ਇਕੱਠੇ ਕਰਕੇ ਇੱਕ ਲੌਜੀਕ ਬਣਦਾ ਹੁੰਦਾ ਸੀ, ਬਜ਼ੁਰਗਾਂ ਦਾ ਇੱਕ ਸਮਝਾਉਣ ਦਾ ਤਰੀਕਾ ਹੁੰਦਾ ਸੀ, ਕਿਉਂਕਿ ਉਹ ਵਿਚਾਰੇ ਇੰਨੇ ਪੜ੍ਹੇ ਲਿਖੇ ਨਹੀਂ ਹੁੰਦੇ ਸੀ ਹਨਾ। ਆਪਾਂ ਕਹਿੰਦੇ ਸੀ ਵੀ ਇਹ ਤਾਂ ਉਹੀ ਵਹਿਮ ਕਰਦੇ ਹੈਗੇ। ਦੂਸਰਾ ਹਨਾ, ਅਕਸਰ ਤੁਸੀਂ ਸੁਣਿਆ ਸੀਗਾ ਕਿ ਬਜ਼ੁਰਗ ਕਹਿੰਦੇ ਸੀ ਵੀ ਸ਼ਾਮ ਨੂੰ ਚਾਰ ਵਜੇ ਤੋਂ ਬਾਅਦ ਝਾੜੂ ਨਹੀਂ ਲਗਾਉਣਾ ਚਾਹੀਦਾ। ਉਹਦੇ ਪਿੱਛੇ ਵੀ ਇੱਕ ਬਹੁਤ ਵੱਡਾ ਰਾਜ ਛੁਪਿਆ ਹੋਇਆ ਹੈ। ਆਪਣੇ ਘਰਾਂ ਦੇ ਵਿੱਚ ਹੁਣ ਜਿਹੜੇ ਆਪਣਾ ਹੋਣ ਲੱਗਿਆ ਕਿ ਆਪਾਂ ਬਹੁਤ ਹਨਾ ਮਾਡਰਨ ਬਣ ਗਏ ਆ, ਆਪਾਂ ਕਹਿੰਦੇ ਆ ਵੀ ਹਨਾ ਸਫਾਈ ਜ਼ਰੂਰੀ ਹੈ, ਘਰ ਦੇ ਵਿੱਚ ਕਲੀਨ ਅਪ ਜ਼ਰੂਰੀ ਹੈ, ਆਪਾਂ ਨੂੰ ਘਰ ਦੇ ਵਿੱਚ ਨਾ ਕਲੀਨ ਰੱਖਣਾ ਚਾਹੀਦਾ ਸਾਰਾ ਕੁਝ ਇਦਾਂ ਦਾ ਹਨਾ ਵੀ ਜੋ ਕੋਈ ਵੀ ਗੱਲ ਹੈਗੀ। ਪਰ ਇਹ ਵੀ ਹਰ ਇੱਕ ਚੀਜ਼ ਦਾ ਕਹਿੰਦੇ ਹੁੰਦੇ ਨੇ ਸਮਾਂ ਤੇ ਸਿਧਾਂਤ ਹੁੰਦਾ ਹੈਗਾ। ਕਹਿੰਦੇ ਜੇ ਆਫਿਸ ਤੁਸੀਂ ਨੌ ਤੋਂ ਪੰਜ ਵਜੇ ਤੱਕ ਤੁਹਾਡੀ ਡਿਊਟੀ ਹੈ ਤਾਂ ਨੌ ਤੋਂ ਪੰਜ ਵਜੇ ਤੱਕ ਹੀ ਤੁਸੀਂ ਜਾਓਗੇ, ਇਹ ਤਾਂ ਨਹੀਂ ਹੈਗਾ ਵੀ ਤੁਸੀਂ ਪੰਜ ਤੋਂ ਸਵੇਰ ਦੇ ਨੌ ਵਜੇ ਤੱਕ ਚਲੇ ਜਾਓਗੇ। ਸਮਾਂ ਹੁੰਦਾ ਹਰ ਇੱਕ ਚੀਜ਼ ਦਾ। ਅਗਰ ਆਪਾਂ ਬਜ਼ੁਰਗਾਂ ਦੀਆਂ ਕਹੀਆਂ ਹੋਈਆਂ ਗੱਲਾਂ ਤੇ ਚੱਲਾਂਗੇ, ਉਹਦੇ ਵਿੱਚ ਨੁਕਸਾਨ ਨਹੀਂ, ਉਹਦੇ ਵਿੱਚ ਫਾਇਦਾ ਹੀ ਹੈ। ਸਭ ਤੋਂ ਪਹਿਲਾਂ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਆਪਣੇ ਸਾਰੇ ਭੈਣ ਭਰਾਵਾਂ ਦੀ। ਉਮੀਦ ਕਰਦੀ ਹਾਂ ਕਿ ਹਰ ਇੱਕ ਤਮੰਨਾ ਪੂਰੀ ਹੋਵੇ। ਇੱਕ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੂੰਗੀ ਕਿ ਜਿਹੜੀ ਚੌਦਾਂ ਸੌ ਤੀਹ ਵਾਲੀ ਮੈਂ ਵੀਡੀਓ ਬਣਾਈ ਸੀ, ਉਹ ਮੈਂ ਪਹਿਲਾਂ ਦੂਸਰੀ ਵੀਡੀਓ ਦੇ ਵਿੱਚ ਵੀ ਦੱਸਿਆ। ਬਹੁਤ ਭੈਣ ਭਰਾਵਾਂ ਦੇ ਮੈਨੂੰ ਕਮੈਂਟ ਆਉਂਦੇ ਨੇ ਵੀ ਦੀਦੀ ਉਹ ਉਲਟੀ ਸਾਈਡ ਤੋਂ ਲਿਖਣਾ। ਨਹੀਂ, ਉਲਟੀ ਸਾਈਡ ਤੋਂ ਨਹੀਂ ਲਿਖਣਾ, ਕਿਉਂਕਿ ਕੈਮਰੇ ਦਾ ਮੂੰਹ ਮੇਰੇ ਵੱਲ ਹੁੰਦਾ। ਜਦੋਂ ਮੈਂ ਤੁਹਾਨੂੰ ਇਸ ਤਰੀਕੇ ਨਾਲ ਕੋਈ ਚੀਜ਼ ਦਿਖਾਉਣੀ, ਉਹ ਉਲਟੀ ਦਿਖੇਗੀ ਤੁਹਾਨੂੰ, ਉਹਦੇ ਲਈ ਮੈਂ ਮਾਫੀ ਚਾਹੁੰਦੀ ਹਾਂ। ਤੇ ਹੁਣ ਗੱਲ ਆਉਂਦੀ ਹੈ ਆਪਣੀ ਝਾੜੂ ਦੀ ਕਿ ਝਾੜੂ ਆਪਣੇ ਘਰ ਦੀ ਬਰਕਤ, ਆਪਣੇ ਘਰ ਦੀ ਅਮੀਰੀ ਨੂੰ ਤੇ ਆਪਣੇ ਘਰ ਦੀ ਪੋਜ਼ਿਟਿਵਿਟੀ ਨੂੰ ਕਿਉਂ ਰੋਕਦਾ? ਝਾੜੂ ਵੀ ਕੀ ਸਾਨੂੰ ਦਰਸੀਸ ਦਿੰਦਾ? ਕਿਉਂਕਿ ਝਾੜੂ ਤਾਂ ਇੱਕ ਲੱਕੜੀ ਦਾ ਬਣਿਆ ਹੋਇਆ, ਇੱਕ ਬਾਂਸ ਤੋਂ ਬਣਿਆ ਹੋਇਆ, ਇੱਕ ਫੂਸ ਤੋਂ ਬਣਿਆ ਹੋਇਆ, ਇਹਦੇ ਵਿੱਚ ਕਿਹੜਾ ਜਾਨ ਹੈ ਵੀ ਇਹ ਸਾਨੂੰ ਨਾ ਦਰਸੀਸ ਦਿੰਦਾ ਹੈਗਾ। ਤੇ ਆਓ ਆਪਾਂ ਜਾਣਦੇ ਹਾਂ ਮੈਂ ਨਾ ਕਈ ਦਿਨ ਹੋ ਗਏ ਇੱਕ ਮਹਾਂਪੁਰਸ਼ਾਂ ਦੀ ਇੱਕ ਸਾਖੀ ਪੜ੍ਹੀ, ਉਹਦੇ ਵਿੱਚ ਕਿਸੇ ਕੋਲੇ ਮਹਾਂਪੁਰਸ਼ਾਂ ਕੋਲੇ ਕੋਈ ਬਜ਼ੁਰਗ ਔਰਤ ਜਾਂਦੀ ਹੁੰਦੀ ਸੀ। ਉਸ ਤੋਂ ਬਾਅਦ ਉਹ ਬਜ਼ੁਰਗ ਔਰਤ ਦੀ ਮੌਤ ਹੋ ਗਈ ਤੇ ਉਹਦੀ ਨੂੰਹ ਗਈ ਦੋ ਤਿੰਨ ਸਾਲਾਂ ਬਾਅਦ, ਤੇ ਬਜ਼ੁਰਗਾਂ ਮਹਾਂਪੁਰਸ਼ਾਂ ਨੂੰ ਜਾ ਕੇ ਕਹਿੰਦੇ ਕਹਿੰਦੇ ਵੀ ਬਾਬਾ ਜੀ, ਵੀ ਮੇਰੀ ਸੱਸ ਤੁਹਾਡੇ ਨਾਲ ਬਹੁਤ ਜੁੜੀ ਹੋਈ ਸੀ, ਪਰ ਹੁਣ ਉਹਨਾਂ ਦੀ ਮੌਤ ਹੋ ਚੁੱਕੀ। ਜਦੋਂ ਮੇਰੀ ਸੱਸ ਹੈਗੀ ਸੀ ਨਾ, ਸਾਡੇ ਘਰ ਦੇ ਵਿੱਚ ਬਹੁਤ ਬਰਕਤਾਂ ਸੀਗੀਆਂ, ਬਹੁਤ ਹੋਏ ਇਸ ਤਰੀਕੇ ਦਾ ਹਨਾ ਹੁੰਦਾ ਸੀਗਾ ਕਿ ਸਾਡੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਸੀ। ਹੁਣ ਵੀ ਅਸੀਂ ਕਮਾਈ ਓਨੀ ਓ ਕਰਦੇ ਹਾਂ, ਉਹੀ ਮੈਂਬਰ ਨੇ ਘਰ ਦੇ ਵਿੱਚ ਕਮਾਉਣ ਵਾਲੇ, ਕੋਈ ਇਦਾਂ ਨਹੀਂ ਹੈਗਾ ਵੀ ਸਾਡੇ ਘਰ ਦੇ ਵਿੱਚ ਕੋਈ ਨਸ਼ਾ ਨਹੀਂ ਕਰਦਾ, ਕੁਝ ਨਹੀਂ ਕਰਦਾ ਹੈਗਾ, ਪਰ ਸਾਡੇ ਘਰ ਦੇ ਵਿੱਚ ਬਰਕਤ ਨਹੀਂ ਰਹੀ। ਸਾਡੇ ਘਰ ਦੇ ਵਿੱਚ ਜਿਹੜੀ ਅਸੀਂ ਕਮਾਈ ਕਰਦੇ ਆ ਨਾ, ਉਹ ਕਮਾਈ ਤਾਂ ਸਾਨੂੰ ਪਤਾ ਹੀ ਨਹੀਂ ਲੱਗਦਾ ਵੀ ਕਿੱਥੇ ਚਲੀ ਜਾਂਦੀ ਹੈ। ਵੀ ਹਰ ਟਾਈਮ ਨਾ ਘਰ ਦੇ ਵਿੱਚ ਇੱਕ ਸੁੰਨਾਪਣ ਜਿਹਾ ਇਹ ਮਹਿਸੂਸ ਹੁੰਦਾ ਰਹਿੰਦਾ ਤੇ ਘਰ ਦੇ ਵਿੱਚ ਇਦਾਂ ਲੱਗਦਾ ਵੀ ਜਿਵੇਂ ਕਿਸੇ ਨੇ ਸਾਨੂੰ ਸਰਾਪ ਦੇਤਾ ਹੁੰਦਾ। ਤਾਂ ਮਹਾਂਪੁਰਸ਼ ਕਹਿੰਦੇ ਬਹੁਤ ਹੱਸੇ, ਕਿਉਂਕਿ ਉਹ ਅੰਤਰਜਾਮੀ ਸੀ, ਤੇ ਉਹ ਕਹਿਣ ਲੱਗੇ ਕਿ ਤੁਸੀਂ ਮੈਨੂੰ ਐ ਦੱਸੋ ਵੀ ਤੁਹਾਡੀ ਸੱਸ ਕਿਵੇਂ ਕੰਮ ਕਰਦੀ ਹੁੰਦੀ ਸੀ ਤੇ ਤੁਸੀਂ ਕਿਵੇਂ ਕਰਦੇ ਹੋ। ਤੇ ਉਹਨੇ ਦੱਸਿਆ, ਕਹਿੰਦੀ ਵੀ ਮੈਂ ਇਸ ਤਰੀਕੇ ਦੇ ਨਾਲ ਕੰਮ ਕਰਦੀ ਹਾਂ ਤੇ ਮੇਰੀ ਸੱਸ ਇਸ ਤਰੀਕੇ ਦੇ ਨਾਲ ਕਰਦੀ ਹੁੰਦੀ ਸੀ। ਤੇ ਮਹਾਂਪੁਰਸ਼ਾਂ ਨੇ ਫਿਰ ਉਸ ਨੂੰ ਸਮਝਾਇਆ ਕਿ ਪੁੱਤ, ਜਿਹੜੇ ਵੱਡੇ ਬਜ਼ੁਰਗ ਹੁੰਦੇ ਨੇ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਇਹ ਚੀਜ਼ਾਂ ਨੂੰ ਹੰਢਾਇਆ ਹੁੰਦਾ। ਜਿਹੜੀ ਤੇਰੀ ਸੱਸ ਤੈਨੂੰ ਕਹਿੰਦੀ ਹੁੰਦੀ ਸੀ ਨਾ ਵੀ ਸ਼ਾਮ ਨੂੰ ਝਾੜੂ ਨਾ ਲਾਇਆ ਕਰ, ਕਹਿੰਦੀ ਮੈਂ ਉਹਦੇ ਹੁੰਦੇ ਵੀ ਕਹਿੰਦੀ ਲਗਾਉਂਦੀ ਹੁੰਦੀ ਸੀ, ਕਹਿੰਦੀ ਉਹ ਮੈਨੂੰ ਹਰ ਵਾਰ ਰੋਕਦੀ ਹੁੰਦੀ ਸੀ ਵੀ ਪੁੱਤ ਤੂੰ ਸ਼ਾਮ ਨੂੰ ਝਾੜੂ ਨਾ ਲਗਾਇਆ ਕਰ, ਚਾਰ ਵਜੇ ਤੋਂ ਬਾਅਦ ਝਾੜੂ ਲਗਾਉਣਾ, ਚਾਰ ਵਜੇ ਤੋਂ ਬਾਅਦ ਸਿਰ ਦੇ ਮਤਲਬ ਕਿ ਵਾਲ ਵਾਹੁਣੇ ਇਹ ਚੰਗੇ ਨਹੀਂ ਹੁੰਦੇ। ਅੱਗੇ ਜਦੋਂ ਮੈਂ ਛੋਟੀ ਸੀ ਨਾ, ਮੇਰੀ ਮੰਮੀ ਅਸੀਂ ਨਾ ਕੱਢਦੀਆਂ ਹੁੰਦੀਆਂ ਸੀ ਕਢਾਈ, ਹੁਣ ਤਾਂ ਕਢਾਈ ਹੈ ਨਹੀਂ ਗੀ ਹਨਾ, ਇਹ ਅੱਜ ਤੋਂ ਦੇਖੋ ਤੀਹ ਕੁ ਸਾਲ ਪਹਿਲਾਂ ਦੀ ਗੱਲ ਹੈਗੀ, ਅਹ ਪੱਚੀ ਕੁ ਦੀ ਪੱਚੀ ਕੁ ਦੀ ਹੋਏਗੀ, ਕਿਉਂਕਿ ਪੰਦਰਾਂ ਸਾਲ ਦਾ ਬੱਚਾ ਹਨਾ, ਚੌਦਾਂ ਸਾਲ ਦਾ ਬੱਚਾ ਉਦੋਂ ਕਢਾਈ ਸਿੱਖਣ ਲੱਗ ਜਾਂਦਾ ਹੁੰਦਾ ਸੀਗਾ। ਤੇ ਮੈਂ ਨਾ ਉਹਨੂੰ ਕਢਾਈ ਕੱਢਦੇ ਹੁੰਦੀਆਂ ਸੀ ਸਾਰੀਆਂ ਮੇਰੀਆਂ ਚਾਚੇ ਤਾਏ ਦੀਆਂ ਕੁੜੀਆਂ ਵੀ ਮਿਲ ਕੇ ਹਨਾ। ਤਾਂ ਸਾਡੇ ਮੰਮੀ ਹੋਰਾਂ ਨੇ ਕਹਿਣਾ ਵੀ ਪੁੱਤ ਚਾਰ ਵੱਜ ਗਏ, ਪੰਜ ਵੱਜ ਗਏ ਹਨਾ, ਹੁਣ ਤੁਸੀਂ ਸੂਈ ਧਾਗਾ ਬੰਦ ਕਰ ਦਿਓ। ਅਸੀਂ ਪੁੱਛਦੇ ਵੀ ਮੰਮਾ ਇਹ ਕੀ ਗੱਲ ਵੀ ਤੁਸੀਂ ਐਂ ਕਿਉਂ ਕਹਿਣਾ, ਤਾਂ ਉਹਨਾਂ ਨੇ ਕਹਿਣਾ ਕਿ ਪੁੱਤ ਇਹ ਜਿਹੜੀ ਤੁਸੀਂ ਸੂਈ ਨਾਲ ਧਾਗੇ ਨਾਲ ਕੱਢ ਰਹੇ ਹੋ ਨਾ, ਇਹ ਜਿਹੜੇ ਜਾਨਵਰ ਨੇ ਨਾ ਹੁਣ ਉਹ ਆਪਣੇ ਆਲਣਿਆਂ ਵੱਲ ਜਾ ਰਹੇ ਨੇ, ਉਹ ਸੌਂ ਰਹੇ ਨੇ ਤੇ ਉਹਨਾਂ ਦੀਆਂ ਅੱਖਾਂ ਦੇ ਵਿੱਚ ਵੱਜਦੀਆਂ ਨੇ ਤੇ ਉਹਨਾਂ ਨੂੰ ਦਿਖਦਾ ਨਹੀਂ ਹੈਗਾ। ਦੇਖੋ ਕਹਿਣ ਤੋਂ ਇਹ ਭਾਵ ਸੀਗਾ ਇੱਕ ਬੱਚਿਆਂ ਨੂੰ ਉਹ ਚੀਜ਼ ਤੋਂ ਹਟਾਉਣ ਦਾ, ਕਿਉਂਕਿ ਅਗਰ ਉਹ ਸਾਤੋਂ ਫੜਦੇ ਤਾਂ ਅਸੀਂ ਰੋਂਦੇ ਹਨਾ, ਚੀਕਦੇ। ਉਹ ਗੱਲਾਂ ਦਾ ਨਾ ਹੁਣ ਪਤਾ ਲੱਗਦਾ ਮੰਮੀ ਹੋਰੀ ਕਿਉਂ ਰੋਕਦੀਆਂ ਸੀ, ਕਿਉਂਕਿ ਵੀ ਹਨੇਰਾ ਹੋਣ ਲੱਗ ਜਾਂਦਾ ਸੀਗਾ, ਹਨੇਰੇ ਦੇ ਵਿੱਚ ਬੱਚਾ ਆਪਦੇ ਹੱਥ ਦੇ ਵੀ ਸੂਈ ਖਾ ਲੂਗਾ ਹਨਾ, ਤੇ ਜਾਂ ਫਿਰ ਉਹ ਸੂਈ ਨੂੰ ਕਿਤੇ ਗੁੰਮ ਕਰ ਦੂਗਾ, ਹਨੇਰੇ ਵਿੱਚ ਗੁੰਮ ਹੋ ਗਈ ਤਾਂ ਉਹ ਕਿਸੇ ਨੂੰ ਵੀ ਨੁਕਸਾਨ ਪਹੁੰਚਾ ਸਕਦੀ ਸੀ। ਇਹ ਜਿਹੜੇ ਬਜ਼ੁਰਗਾਂ ਦੇ ਨਾ ਵਹਿਮ ਬਣਾਏ ਹੋਏ ਸੀ, ਉਹ ਊਈਂ ਨਹੀਂ ਬਣਾਏ ਹੋਏ ਸੀਗੇ, ਉਹ ਪਾਗਲ ਨਹੀਂ ਸੀਗੇ, ਉਹ ਅਨਪੜ੍ਹ ਹੋ ਕੇ ਵੀ ਬਹੁਤ ਪੜ੍ਹੇ ਲਿਖੇ ਸੀਗੇ, ਪਰ ਆਪਾਂ ਹੁਣ ਪੜ੍ਹੇ ਲਿਖੇ ਹੋ ਕੇ ਵੀ ਅਨਪੜ੍ਹਾਂ ਦੇ ਬਰਾਬਰ ਹੀ ਆਂਗੇ। ਤੇ ਇਹ ਝਾੜੂ ਵਾਲੀ ਗੱਲ ਵੀ ਜਦੋਂ ਮੈਂ ਵੀ ਬਹੁਤ ਤੋਂ ਸੁਣਿਆ ਵੀ ਸ਼ਾਮ ਨੂੰ ਝਾੜੂ ਨਹੀਂ ਲਗਾਈਦਾ ਹੁੰਦਾ, ਪਰ ਅਸਲ ਸੱਚਾਈ ਮੈਨੂੰ ਨਾ ਇਹ ਕੱਲ ਹੀ ਪਤਾ ਲੱਗੀ। ਸਹੀ ਗੱਲ ਦੱਸਾਂ ਮੈਂ ਤੁਹਾਨੂੰ, ਤੇ ਜਦੋਂ ਮੈਂ ਉਹਨਾਂ ਦੀ ਉਸ ਪੜ੍ਹ ਰਹੀ ਸੀ ਨਾ, ਤਾਂ ਮੈਨੂੰ ਖੁਦ ਨੂੰ ਵੀ ਅਹਿਸਾਸ ਹੋਇਆ ਵੀ ਵਾਕਈ ਹੁਣ ਸਾਡੇ ਕੋਲੇ ਪੈਸਾ ਵੀ ਬਹੁਤ ਹੈ ਨਾ, ਸਾਰਿਆਂ ਕੋਲੇ ਕਮਾਈਆਂ ਵੀ ਬਹੁਤ ਕਰਦੇ ਨੇ, ਪਰ ਘਰਾਂ ਦੇ ਵਿੱਚ ਨਾ ਕਲੇਸ਼, ਲੜਾਈ ਝਗੜਾ, ਦੁੱਖ, ਬਿਮਾਰੀਆਂ ਤੇ ਹਰ ਇੱਕ ਚੀਜ਼ ਦੇ ਵਿੱਚ ਨਾ ਨੈਗੇਟਿਵਿਟੀ ਆ। ਅੱਗੇ ਨਾ ਜਿਵੇਂ ਹੁਣ ਕਣਕ ਕੱਢ ਕੇ ਲਿਆਇਆਂਗੇ ਪਿੰਡਾਂ ਦੇ ਵਿੱਚ ਹਨਾ, ਸਾਰੇ ਦੇ ਹੁੰਦਾ ਵੀ ਬੜਾ ਚਾਅ ਹੁੰਦਾ ਸੀ ਘਰ ਦੇ ਵਿੱਚ ਨਾ, ਲਿਪ ਲਿਪਦੀਆਂ ਮੰਮੀ ਹੋਰੀਆਂ ਸਾਰਾ, ਫਿਰ ਚਾਅ ਹੁੰਦਾ ਵੀ ਹਾਂ ਸਾਡੇ ਘਰ ਦੇ ਵਿੱਚ ਦਾਣੇ ਆਏ ਆ, ਸਾਡੇ ਘਰ ਦੇ ਵਿੱਚ ਤੂੜੀ ਆਈ। ਵੀ ਹੁਣ ਨਾ ਆਪਾਂ ਕਰੋੜਾਂ ਰੁਪਏ ਦੀਆਂ ਗੱਡੀਆਂ, ਕੀ ਸਮਾਨ, ਕੀ ਫਰਨੀਚਰ, ਕੀ ਸ਼ਾਪਿੰਗਾਂ, ਕੀ ਘੁੰਮਣ ਫਿਰਨਾ ਚਾਹਣਾ ਹਨਾ, ਪਰ ਮਨ ਦੀ ਖੁਸ਼ੀ ਕਿਤੇ ਨਹੀਂ ਕਿਸੇ ਕੋਲੇ ਹੈਗੀ। ਛੋਟੀ ਛੋਟੀਆਂ ਗੱਲਾਂ ਨੇ ਇਹ ਜਿਹੜੀਆਂ ਕਿ ਤੁਸੀਂ ਹਨਾ ਅਪਣਾਓਗੇ ਆਪਣੇ ਜੀਵਨ 'ਚ ਤਾਂ ਦੇਖਿਓ ਤੁਹਾਨੂੰ ਕਿੰਨੀਆਂ ਖੁਸ਼ੀਆਂ ਮਿਲਣਗੀਆਂ। ਤੇ ਕਹਿੰਦੇ ਵੀ ਮਹਾਂਪੁਰਸ਼ਾਂ ਨੇ ਕਿਹਾ, ਕਹਿੰਦੇ ਵੀ ਜਿਹੜਾ ਇਹ ਸ਼ਾਮ ਨੂੰ ਝਾੜੂ ਲਗਾਉਣੇ ਹੋ ਨਾ, ਸ਼ਾਮ ਨੂੰ ਆਪਾਂ ਦੇਖੋ ਦਿਨ ਵਿੱਚ ਸਵੇਰੇ ਉੱਠਦੇ ਆ, ਜਦੋਂ ਆਪਾਂ ਸਵੇਰੇ ਉੱਠ ਕੇ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਸਾਰੇ ਆਪਣੇ ਘਰ ਦੀ ਸਫਾਈ ਕਰ ਲਓ। ਅੱਜ ਕੱਲ੍ਹ ਥੋੜਾ ਜਿਹਾ ਆਪਾਂ ਇਕੱਲੇ ਇਕੱਲੇ ਹੋ ਗਏ, ਬਿਜੀ ਹੋਣ ਕਰਕੇ ਨਾ ਆਪਾਂ ਨੂੰ ਬਾਰਾਂ ਬਾਰਾਂ ਇੱਕ ਇੱਕ ਵੱਜ ਜਾਂਦਾ ਦੁਪਹਿਰ ਦਾ ਕੰਮ ਕਰਦੇ ਨੂੰ। ਮੈਨੂੰ ਵੀ ਹੋ ਜਾਂਦਾ, ਇਹ ਨਹੀਂ ਹੈਗਾ ਵੀ ਮੈਂ ਨਹੀਂ ਕਰਦੀ ਹੈਗੀ, ਮੈਨੂੰ ਵੀ ਇਹੀ ਕੰਮ ਹੈ, ਕਿਉਂਕਿ ਇਕੱਲਿਆਂ ਦਾ ਤੁਹਾਨੂੰ ਪਤਾ ਹੀ ਹੈ ਵੀ ਸਾਰਾ ਦਿਨ ਨਾ ਇੱਕ ਘਰ ਐਡੇ ਐਡੇ ਹੋ ਗਏ, ਸਫਾਈਆਂ ਕਰਦੇ ਨੂੰ ਬਹੁਤ ਟਾਈਮ ਲੱਗ ਜਾਂਦਾ। ਤੇ ਮਹਾਂਪੁਰਸ਼ਾਂ ਨੇ ਕਿਹਾ, ਕਹਿੰਦੇ ਵੀ ਦੇਖੋ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਸਫਾਈ ਕਰ ਲੈਣੀ ਚਾਹੀਦੀ ਹੈ, ਕਿਉਂਕਿ ਉਸ ਤੋਂ ਬਾਅਦ ਜਦੋਂ ਥੋੜੀ ਜਿਹੀ ਪਹਿਲੀ ਕਿਰਨ ਸੂਰਜ ਦੀ ਪੈਂਦੀ ਹੈ ਨਾ, ਤਾਂ ਸਾਰੇ ਜਿੰਨੇ ਵੀ ਜੀਵ ਜੰਤੂ ਨੇ, ਕੀੜੀਆਂ ਕੀੜੇ ਹੋਰ ਹਨਾ ਜੀਵ ਜੰਤੂ, ਚਿੜੀਆਂ ਪੰਛੀ, ਇਹ ਮਤਲਬ ਕਿ ਬਾਹਰ ਆਉਂਦੇ ਆ। ਜਿਹੜਾ ਤੁਹਾਡਾ ਝਾੜੂ ਲੱਗਦਾ ਨਾ, ਉਹਦੇ ਨੀਚੇ ਆ ਕੇ ਇਹ ਬਹੁਤ, ਇਹ ਗੁਰਬਾਣੀ ਦੇ ਵਿੱਚ ਵੀ ਲਿਖਿਆ, ਕਹਿੰਦੇ ਹੇ ਨਰ ਅਚਨਚੇਤ ਪਾਪ ਤੋਂ ਡਰ। ਕਹਿੰਦੇ ਜਿਹੜਾ ਤੂੰ ਖੁਦ ਕਰਦਾ ਨਾ ਉਹ ਤਾਂ ਡਰਨਾ ਹੀ ਡਰਨਾ, ਪਰ ਜਿਹੜੇ ਤੇਥੋਂ ਪਤਾ ਵੀ ਨਹੀਂ ਲੱਗਦਾ ਨਾ ਤੇਥੋਂ, ਜਿਵੇਂ ਹੁਣ ਕੀੜੀਆਂ ਆਪਣੇ ਝਾੜੂ ਥੱਲੇ ਵੀ ਮਰ ਜਾਂਦੀਆਂ ਨੇ, ਪੋਚੇ ਥੱਲੇ ਵੀ ਮਰ ਜਾਂਦੀਆਂ ਨੇ, ਆਪਾਂ ਹਨਾ ਹਿੱਟ ਵਗੈਰਾ ਛਿੜਕ ਦਿੰਦੇ ਆ, ਕਿੰਨਾ ਕੁਛ ਆਪਾਂ ਹਨਾ ਕਰ ਦਿਆਂਗੇ। ਤੇ ਉਹ ਆਪਾਂ ਆਪਣੀ ਪਹਿਲਾਂ ਵੀ ਤਾਂ ਇਹ ਸਭ ਕੁਝ ਹੁੰਦਾ ਸੀ, ਪਰ ਪਹਿਲੇ ਸਮੇਂ ਦੇ ਵਿੱਚ ਜਿਹੜੇ ਬਜ਼ੁਰਗ ਸੀ ਉਹ ਇਹ ਚੀਜ਼ਾਂ ਨੂੰ ਨਾ ਥੋੜਾ ਜਿਹਾ ਇਹਤਿਆਤ ਵਰਤਦੇ ਹੁੰਦੇ ਸੀ। ਮੇਰਾ ਇਹ ਚੀਜ਼ਾਂ ਦੱਸਣ ਦਾ ਮਕਸਦ ਇਹ ਨਹੀਂ ਹੈਗਾ ਵੀ ਮੈਂ ਤੁਹਾਨੂੰ ਨਾ, ਕਈ ਮੈਨੂੰ ਕਹਿਣਗੇ ਵਹਿਮਾਂ ਭਰਮਾਂ ਚ ਪਾਈ ਜਾਂਦੀ ਹੈ। ਮੇਰਾ ਮਕਸਦ ਵਹਿਮਾਂ ਭਰਮਾਂ ਦੇ ਵਿੱਚ ਪਾਉਣ ਦਾ ਨਹੀਂ, ਮੇਰਾ ਮਕਸਦ ਸਿਰਫ ਆਪਣੇ ਬਜ਼ੁਰਗਾਂ ਦੇ ਦੱਸੇ ਹੋਏ ਰਸਤੇ ਤੇ ਚੱਲਣ ਦਾ। ਕਿਉਂਕਿ ਤੁਸੀਂ ਮਹਾਂਪੁਰਸ਼ਾਂ ਨੂੰ ਆਮ ਦੇਖਿਓ ਕਿ ਉਹਨਾਂ ਨੇ ਵੀ ਆਪਣੇ ਜਿਹੜੇ ਡੇਰੇ ਸੀ, ਗੁਰਦੁਆਰਾ ਸਾਹਿਬ ਸੀ, ਉੱਥੇ ਨਾ ਪੰਛੀਆਂ ਵਾਸਤੇ, ਜਾਨਵਰਾਂ ਵਾਸਤੇ ਦਾਣਾ ਪਾਉਣਾ, ਜਿਹੜੇ ਪਾਲਤੂ ਜਾਨਵਰ ਹੁੰਦੇ ਸੀ ਉਹਨਾਂ ਵਾਸਤੇ ਖਾਣਾ ਪਾਉਣਾ ਹਨਾ, ਅਲੱਗ ਕਈ ਥਾਵਾਂ ਤਾਂ ਅਲੱਗ-ਅਲੱਗ ਲੰਗਰ ਬਣਦੇ ਆ ਇਹ ਚੀਜ਼ ਵਾਸਤੇ। ਤੇ ਕਹਿਣ ਤੋਂ ਭਾਵ ਹੈ ਮੇਰਾ ਕਿ ਜੇ ਤੁਸੀਂ ਪੁਰਾਣਾ ਇਤਿਹਾਸ, ਜਿਹੜੇ ਮੈਨੂੰ ਬਹੁਤ ਮੈਨੂੰ ਮੈਨੂੰ ਵੀ ਦੱਸਦੇ ਵੀ ਤੂੰ ਇਤਿਹਾਸ ਪੜ੍ਹੇ ਤਾਂ ਦੇਖੋ ਮੈਂ ਜਿੰਨੀ ਕੁ ਮੈਨੂੰ ਅਕਲ ਹੈ, ਵਾਹਿਗੁਰੂ ਜੀ ਬਖਸ਼ੀ ਜਾਂਦੇ ਨੇ, ਮੈਨੂੰ ਪਤਾ ਹੈ, ਤੁਹਾਨੂੰ ਪਤਾ ਹੈ, ਤਾਂ ਤੁਸੀਂ ਜ਼ਰੂਰ ਭੈਣ ਭਰਾਵਾਂ ਨੂੰ ਦੱਸਿਆ ਕਰੋ। ਇਹ ਨਹੀਂ ਹੈਗਾ ਵੀ ਦੂਸਰੇ ਨੂੰ ਉਲਟ ਬੋਲੋ, ਕਿਉਂਕਿ ਜਿਹੜਾ ਗੁਰਸਿੱਖ ਹੋਊਗਾ ਨਾ ਉਹ ਕਦੇ ਕਿਸੇ ਨੂੰ ਉਲਟ ਨਹੀਂ ਬੋਲਦਾ ਹੈਗਾ। ਤਾਂ ਬਸ ਆਪਣੀ ਮੈਂ ਇਹੀ ਕਹੂੰਗੀ ਵੀ ਆਪਣੀ ਭਾਸ਼ਾ ਤੋਂ ਤੁਸੀਂ ਦੱਸ ਦਿੰਦੇ ਹੋ ਵੀ ਤੁਸੀਂ ਕੀ ਹੋ।
ਤੇ ਫਿਰ ਉਸ ਤੋਂ ਬਾਅਦ ਕਹਿੰਦੇ ਜਿਹੜੇ ਤੂੰ ਸ਼ਾਮ ਨੂੰ ਝਾੜੂ ਲਗਾਉਣੀ ਹੈ ਨਾ, ਆਮ ਤੌਰ ਤੇ ਮੇਰੀਆਂ ਭੈਣਾਂ ਨੂੰ ਬਹੁਤ ਨੂੰ ਆਦਤ ਹੁੰਦੀ ਹੈ ਵੀ ਉਹ ਨਾ ਸ਼ਾਮ ਨੂੰ ਪੰਜ ਵਜੇ ਨਾ ਆਪਦੇ ਸਾਰੇ ਘਰ ਦੇ ਵਿੱਚ ਝਾੜੂ ਪੋਚਾ ਦੁਬਾਰਾ ਤੋਂ ਕਰਦੀਆਂ ਨੇ। ਤੇ ਫਿਰ ਉਹ ਮਹਾਂਪੁਰਸ਼ਾਂ ਨੇ ਦੱਸਿਆ ਉਸ ਭੈਣ ਨੂੰ, ਕਹਿੰਦੇ ਜਿਹੜਾ ਪੁੱਤ ਤੂੰ ਵੀ ਸ਼ਾਮ ਨੂੰ ਝਾੜੂ ਲਗਾਉਣੀ ਹੈ ਨਾ, ਜਿਹੜਾ ਤੇਰੀ ਸੱਸ ਕਹਿੰਦੀ ਹੁੰਦੀ ਸੀ ਵੀ ਤੂੰ ਨਾ ਲਗਾ, ਸ਼ਾਮ ਨੂੰ ਦੇਖੋ ਆਪਾਂ ਰੋਟੀ ਬਣਾਉਣੇ ਆ, ਉਸ ਤੋਂ ਬਾਅਦ ਹੈ ਨਾ ਚੁੱਲ੍ਹੇ ਵਗੈਰਾ ਤੇ ਅੱਗੇ ਆਮ ਅਕਸਰ ਮੰਮੀ ਨੇ ਕਹਿੰਦੇ ਵੀ ਚੁੱਲ੍ਹੇ ਤੇ ਨਾ ਬਾਅਦ ਦੇ ਵਿੱਚ ਝਾੜੂ ਨਾ ਮਾਰਿਓ, ਤੇ ਚੁੱਲ੍ਹੇ ਤੇ ਹਨਾ ਉੱਥੇ ਆਟਾ ਖਿਲਰਦਾ ਹੈ ਜਾਂ ਤੁਸੀਂ ਹਨਾ ਰੋਟੀ ਬਣਾਉਣੇ ਹੋ ਉੱਥੇ ਥੋੜੀ ਬਹੁਤੀ ਰੋਟੀ ਵੀ ਖਿਲਰ ਜਾਂਦੀ ਹੈ, ਦਾਲ ਸਬਜ਼ੀ ਹੈ ਨਾ ਕਿਤੇ ਖਿਲਰ ਜਾਂਦੀ ਹੈ, ਤਾਂ ਉਹ ਸ਼ਾਮ ਨੂੰ ਰਾਤ ਨੂੰ ਦੇਖੋ ਕਿੰਨੇ ਜਾਨਵਰ ਜੀਵ ਜੰਤੂ ਆਉਂਦੇ ਆ ਹਨਾ, ਕੋਈ ਚੂਹਾ ਆਉਂਦਾ ਹੈ, ਕੋਈ ਕੀੜੀ ਮਾਂ ਨਿਕਲਦੀ ਨੇ, ਕੋਈ ਕੋਈ ਪੰਛੀ ਆ ਜਾਂਦਾ, ਕੁਛ ਵੀ ਹੈ ਨਾ, ਵੀ ਉਹ ਨਾ ਤੁਹਾਡੇ ਘਰ ਦੇ ਵਿੱਚ ਉਹਨੂੰ ਚੁੱਕ ਕੇ ਜਾਂਦੇ ਨੇ। ਉਹਦੇ ਨਾਲ ਨਾਲੇ ਤਾਂ ਤੁਹਾਨੂੰ ਪਤਾ ਵੀ ਨਹੀਂ ਲੱਗਦਾ ਵੀ ਕਦੋਂ ਤੁਹਾਡਾ ਪੁੰਨ ਹੋ ਜਾਂਦਾ ਹੈ ਨਾ, ਤੇ ਕਦੋਂ ਤੁਹਾਡੇ ਘਰ ਦੇ ਵਿੱਚ ਉਹ ਜੀਵ ਜਿਹੜਾ ਭੁੱਖਾ ਹੈ ਨਾ ਉਹ ਰੱਜ ਕੇ ਜਾਂਦਾ ਤੇ ਉਹ ਤੁਹਾਨੂੰ ਅਸੀਸਾਂ ਦੇ ਕੇ ਜਾਂਦਾ ਹੈਗਾ। ਕਿਉਂਕਿ ਕਹਿੰਦੇ ਨੇ ਕਹਿੰਦੇ ਜਿਹੜੇ ਪਸ਼ੂ ਪੰਛੀ ਨੇ ਨਾ, ਇਹਨਾਂ ਦੀ ਤੁਰ ਰੱਬ ਦੇ ਨਾਲ ਪ੍ਰੀਤੀ ਲੱਗੀ ਹੁੰਦੀ ਹੈ, ਇਹਨਾਂ ਦੀ ਅਸੀਸ ਬਹੁਤ ਛੇਤੀ ਤੁਹਾਨੂੰ ਲੱਗਦੀ ਹੈਗੀ। ਤੇ ਜਿਹੜੇ ਹੁਣ ਜਦੋਂ ਤੁਸੀਂ ਆਪਾਂ ਝਾੜੂ ਪੋਚਾ ਲਗਾ ਕੇ ਸਫਾਈਆਂ ਕਰ ਦਿੰਦੇ ਆ ਨਾ, ਉਸ ਤੋਂ ਬਾਅਦ ਜਦੋਂ ਉਹ ਆਉਂਦੇ ਨੇ ਨਾ ਖਾਲੀ ਮੁੜਦੇ ਤੇ ਤੁਹਾਨੂੰ ਦਰਸੀਸ ਹੀ ਦੇ ਕੇ ਜਾਂਦੇ ਆ, ਕਿਉਂਕਿ ਉਹਨਾਂ ਦਾ ਢਿੱਡ ਨਹੀਂ ਜਾਂਦਾ ਤੇ ਉਹ ਭੁੱਖੇ ਮੁੜਦੇ ਆ। ਕਹਿੰਦੇ ਭੁੱਖਾ ਜਦੋਂ ਘਰੋਂ ਕੋਈ ਮੁੜ ਜਾਂਦਾ ਨਾ, ਕਹਿੰਦੇ ਜਿਹੜਾ ਵੀ ਤੁਹਾਡੇ ਮੰਗਣ ਆਉਂਦਾ ਨਾ, ਕੋਈ ਕੋਈ ਸਾਧੂ ਆਉਂਦਾ ਜਾਂ ਤੁਹਾਡੇ ਕੋਈ ਮੰਗਤ ਆਉਂਦਾ, ਤਾਂ ਉਹਨੂੰ ਨਾ ਖਾਣ ਨੂੰ ਜ਼ਰੂਰ ਦਿਆ ਕਰੋ, ਚਾਹੇ ਤੁਸੀਂ ਪੈਸਾ, ਅਨਾਜ, ਆਟਾ ਕੁਛ ਨਾ ਦਿਓ, ਪਰ ਉਹਨੂੰ ਖਾਣ ਨੂੰ ਚਾਹੇ ਦੋ ਰੋਟੀ, ਦੋ ਬਿਸਕੁਟ ਕੁਛ ਵੀ ਦੇ ਦਿਓ ਹਨਾ, ਪਰ ਉਹਨੂੰ ਖਾਲੀ ਨਾ ਮੋੜਿਆ ਕਰੋ, ਕਿਉਂਕਿ ਇਸ ਚੀਜ਼ ਦੇ ਨਾਲ ਤੁਹਾਡੇ ਘਰ ਦੀ ਬਹੁਤ ਬਰਕਤ ਘਟਦੀ ਹੈ। ਦੇਖੋ ਚੰਗੀ ਲੱਗੀ ਗੱਲ ਮੇਰੀ ਤਾਂ ਇਹਨੂੰ ਤੁਸੀਂ ਮੰਨ ਲਓ, ਨਹੀਂ ਚੰਗੀ ਲੱਗੀ ਤਾਂ ਤੁਸੀਂ ਅੱਗੇ ਮਤਲਬ ਕਿ ਨਾ ਵੀਡੀਓ ਦੇਖੋ, ਅੱਗੇ ਚਲੇ ਜਾਇਓ। ਪਰ ਇਹ ਮਕਸਦ ਨਹੀਂ, ਮੈਂ ਸਿਰਫ ਜੋ ਮੈਂ ਆਪਣੇ ਜੀਵਨ ਦੇ ਵਿੱਚ ਹੰਢਾਇਆ, ਜੋ ਮੈਂ ਪਾਇਆ, ਮੈਂ ਚਾਹੁੰਦੀ ਹਾਂ ਕਿ ਮੇਰੇ ਭੈਣ ਭਰਾ ਪਲੀਜ਼ ਨਾ, ਕਿਉਂਕਿ ਅੱਜ ਕੱਲ੍ਹ ਹਾਹਾਕਾਰ ਮੱਚੀ ਪਈ ਹੈ ਦੁੱਖਾਂ ਤਕਲੀਫਾਂ ਦੀ। ਉਹ ਕਿਉਂ ਹੋ ਰਹੀ ਹੈ? ਕਿਉਂਕਿ ਆਪਾਂ ਵਾਹਿਗੁਰੂ ਜੀ ਤੋਂ ਟੁੱਟ ਚੁੱਕੇ ਹਾਂ। ਵਾਹਿਗੁਰੂ ਜੀ ਦੇ ਲੜ ਲੱਗੋ, ਵਾਹਿਗੁਰੂ ਜੀ ਦੀ ਸਿਮਰਨ ਕਰੋ। ਦੇਖੋ ਕਈ ਭੈਣ ਭਰਾ ਮੈਨੂੰ ਕਹਿੰਦੇ ਵੀ ਭੈਣੇ ਸਾਨੂੰ ਟਾਈਮ ਨਹੀਂ ਲੱਗਦਾ ਅਸੀਂ ਸਿਮਰਨ ਕਰੀਏ। ਤੁਸੀਂ ਜਿਵੇਂ ਝਾੜੂ ਲਗਾ ਰਹੇ ਹੋ, ਝਾੜੂ ਲਗਾਉਂਦੇ ਲਗਾਉਂਦੇ ਤੁਸੀਂ ਵਾਹਿਗੁਰੂ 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 ਪਾਠ ਕਰੋ। ਤੁਸੀਂ ਘੱਟੋ ਘੱਟ ਝਾੜੂ ਲਗਾਉਂਦੇ ਲਗਾਉਂਦੇ ਆਪਦੇ ਘਰੇ ਹਨਾ ਦਸ ਦਸ ਪੰਜ ਪੰਜ ਪਾਠ ਤੁਸੀਂ ਚੌਪਈ ਸਾਹਿਬ ਜੀ ਦੇ ਕਰ ਸਕਦੇ ਹੋ, ਜਪਜੀ ਸਾਹਿਬ ਜੀ ਦੇ ਕਰ ਸਕਦੇ ਹੋ ਹਨਾ। ਇਹਦੇ ਨਾਲ ਨਾਲ ਤਾਂ ਦੇਖੋ ਜੇ ਤੁਹਾਡੇ ਹੁੰਦਾ ਵੀ ਆਪਣੇ ਝਾੜੂ ਵਗੈਰਾ ਦੇ ਨੀਚੇ ਆਪਣੇ ਤੋਂ ਕੋਈ ਜਾਨਵਰ ਜਾਂਦਾ ਹੈ ਨਾ, ਮਰਦਾ ਹੈਗਾ, ਤੇ ਬਾਬਾ ਜੀ ਤੋਂ ਮੈਂ ਇੱਕ ਵਾਰੀ ਸੁਣਿਆ ਸੀ ਤਾਂ ਉਹ ਕਹਿੰਦੇ ਵੀ ਜੇ ਤੁਹਾਡੇ ਤੋਂ ਕੋਈ ਜੀਵ ਜੰਤੂ ਦੀ ਹੱਤਿਆ ਹੋ ਜਾਂਦੀ ਤਾਂ ਉਹਦੇ ਨਿਮਿਤ ਨਾ ਪਾਠ ਕਰੋ, ਤਾਂ ਕਿ ਉਹਦੀ ਵੀ ਗਤੀ ਹੋਵੇ ਤੇ ਤੁਹਾਨੂੰ ਵੀ ਉਸਦਾ ਪਾਪ ਨਾ ਲੱਗੇ। ਜਿਹੜੇ ਕਿ ਆਪਣੇ ਮ੍ਰਿਤਕ ਚਲਿਆ ਜਾਂਦਾ ਨਾ ਘਰ ਦੇ ਵਿੱਚੋਂ ਕੋਈ ਜੀ, ਉਹਦੇ ਬਾਅਦ ਦੇ ਵਿੱਚ ਜਿਹੜੇ ਆਪਾਂ ਪਾਠ ਕਰਵਾਉਣੇ ਆ ਨਾ, ਇਹ ਵੀ ਇਹੀ ਚੀਜ਼ ਹੁੰਦੀ ਹੈ ਕਿ ਤੁਹਾਨੂੰ ਵੀ ਉਸ ਚੀਜ਼ ਦਾ ਭਲਾ ਹੋਵੇ ਤੇ ਜਾਣ ਵਾਲੀ ਆਤਮਾ ਨੂੰ ਵੀ ਇਸ ਚੀਜ਼ ਦਾ ਭਲਾ ਹੋਵੇ। ਇਹ ਚੀਜ਼ਾਂ ਜੋ ਵੀ ਬਣੀਆਂ ਹੋਈਆਂ ਨੇ, ਇਹਨਾਂ ਦੇ ਪਿੱਛੇ ਕੋਈ ਨਾ ਕੋਈ ਮਰਿਆਦਾ ਹੁੰਦੀ ਹੈ, ਉਹਨੂੰ ਸਮਝਣ ਦੀ ਕੋਸ਼ਿਸ਼ ਕਰਿਆ ਕਰੋ। ਅੱਜ ਕੱਲ ਆਪਾਂ ਆਪਣੇ ਬਜ਼ੁਰਗਾਂ ਦੀਆਂ ਗੱਲਾਂ ਸੁਣਨੀਆਂ ਬੰਦ ਕਰਤੀਆਂ, ਇਸੇ ਕਰਕੇ ਆਪਾਂ ਖੱਜਲ ਖੁਆਰ ਹੋ ਰਹੇ ਹਾਂ। ਆਪਾਂ ਆਪਦੇ ਆਪ ਨੂੰ ਬਹੁਤ ਵਿਦਵਾਨ ਸਮਝਣ ਲੱਗ ਗਏ ਹਾਂ। ਇਹੀ ਚੀਜ਼ ਆਪਾਂ ਨੂੰ ਗਾਹ ਕਰ ਰਹੀ ਹੈ, ਕਿਉਂਕਿ ਜਿਹੜੇ ਮਾਂ-ਬਾਪ ਨੇ ਤੁਹਾਨੂੰ ਪਾਲਿਆ, ਜੰਮਿਆ, ਪਲਾ ਪਲੋਸਿਆ, ਉਹਨਾਂ ਦੀਆਂ ਗੱਲਾਂ ਤੁਹਾਨੂੰ ਚੰਗੀਆਂ ਨਹੀਂ ਲੱਗਦੀਆਂ, ਉਹਨਾਂ ਨੂੰ ਘਰੋਂ ਕੱਢ ਰਹੇ ਹੋ। ਇਹ ਕਹਿ ਕੇ ਤੁਹਾਨੂੰ ਥੋੜੇ ਸਮੇਂ ਲਈ ਇਸ ਚੀਜ਼ 'ਚ ਸੁੱਖ ਮਿਲ ਜੂਗਾ, ਪਰ ਯਾਦ ਰੱਖਿਓ ਜਿਹੜੀ ਮਾਂ ਨੇ ਤੁਹਾਨੂੰ ਢਿੱਡ 'ਚ ਰੱਖ ਕੇ ਤਕਲੀਫਾਂ ਝੱਲ ਕੇ ਤੁਹਾਨੂੰ ਜਨਮ ਦਿੱਤਾ ਹੈ ਨਾ, ਜਿੰਨਾ ਚਿਰ ਤੁਸੀਂ ਉਹ ਮਾਂ ਦੀ ਅਸੀਸ ਨਹੀਂ ਲਓਗੇ, ਤੁਸੀਂ ਜ਼ਿੰਦਗੀ 'ਚ ਕਾਮਯਾਬ ਨਹੀਂ ਹੋ ਸਕੋਗੇ।
ਚਾਹੇ ਤੁਹਾਨੂੰ ਉਹਨਾਂ ਦੇ, ਠੀਕ ਹੈ, ਬਜ਼ੁਰਗਾਂ ਦੇ ਵੀ ਅੱਜ ਕੱਲ੍ਹ ਸੁਭਾਅ ਬਹੁਤ ਆਉਂਦੇ ਆ, ਨਹੀਂ ਤੁਹਾਨੂੰ ਉਹਨਾਂ ਦੀ ਗੱਲ ਚੰਗੀ ਲੱਗਦੀ ਤਾਂ ਤੁਸੀਂ ਚੁੱਪ ਕਰ ਜਾਓ, ਪਰ ਆਪਣਾ ਫਰਜ਼ ਜਿਵੇਂ ਕਿ ਉਹਨਾਂ ਨੂੰ ਰੋਟੀ ਪਾਣੀ ਦੇਣਾ, ਉਹਨਾਂ ਦੇ ਕੱਪੜੇ ਵਗੈਰਾ ਧੋਣੇ, ਜੋ ਵੀ ਹੈ, ਉਹਨੂੰ ਤੁਸੀਂ ਜ਼ਰੂਰ ਕਰੋ। ਤੇ ਅਨਾਥ ਆਸ਼ਰਮ, ਬਿਰਧ ਆਸ਼ਰਮਾਂ ਵਿੱਚ ਨਾ ਛੱਡੋ, ਨਾ ਆਪਣੇ ਘਰ ਦੀਆਂ ਬਰਕਤਾਂ ਨੂੰ ਬਾਹਰ ਔਰ ਕਰੋ। ਤੇ ਮੇਰਾ ਕਹਿਣ ਤੋਂ ਭਾਵ ਹੈ ਕਿ ਸ਼ਾਮ ਨੂੰ ਚਾਰ ਵਜੇ ਤੋਂ ਬਾਅਦ ਆਪਣੇ ਘਰ ਦੇ ਵਿੱਚ ਕਦੇ ਵੀ ਝਾੜੂ ਨਾ ਲਗਾਓ, ਕਿਉਂਕਿ ਇਸ ਦੇ ਨਾਲ ਤੁਹਾਡੇ ਘਰ ਦੀ ਜਿਹੜੀ ਬਰਕਤ ਹੈ ਨਾ, ਤੁਹਾਡੇ ਘਰ ਦੀ ਜਿਹੜੀ ਪੋਜ਼ਿਟਿਵਿਟੀ ਹੈ ਨਾ, ਜਿਹੜੀ ਤੁਹਾਡੇ ਘਰ ਦੇ ਵਿੱਚ ਅਸੀਸਾਂ ਆਉਣੀਆਂ ਨੇ ਨਾ, ਜਿਹੜੀਆਂ ਤੁਹਾਡੇ ਘਰ ਦੇ ਵਿੱਚ ਭੁੱਖੇ ਜਾਨਵਰਾਂ ਜਾਂ ਜੀਵ ਜੰਤੂਆਂ ਨੇ ਭੋਜਨ ਛਕ ਕੇ ਜਾਣਾ ਨਾ, ਉਸ ਚੀਜ਼ ਤੋਂ ਜ਼ਰੂਰ ਬਚੋ ਤੁਸੀਂ। ਦੇਖੋ, ਇਹ ਆਪਾਂ ਨੂੰ ਚੀਜ਼ਾਂ ਦਾ ਮੈਨੂੰ ਵੀ ਜੋ ਬਸ ਹੁੰਦਾ ਮੈਂ ਤੁਹਾਡੇ ਨਾਲ ਹਨਾ ਸਾਂਝਾ ਕਰ ਲੈਣੀ ਹੁੰਨੀ ਆ। ਕਈ ਭੈਣ ਭਰਾਵਾਂ ਨੂੰ ਚੰਗਾ ਲੱਗਦਾ, ਕਿਉਂਕਿ ਮੈਂ ਨਾ ਥੋੜੀ ਜਿਹੀ ਇਮੋਸ਼ਨਲ ਆ ਨਾ, ਕਈ ਵਾਰੀ ਮੈਨੂੰ ਜੇ ਕੋਈ ਐਂ ਵੀ ਕਹਿ ਦੇ ਨਾ ਵੀ ਹਾਂ ਤੂੰ ਇਹ ਗੱਲ ਐਂ ਕਿਉਂ ਕਹੀ, ਮੈਨੂੰ ਨਾ ਉਹਦਾ ਵੀ ਬਹੁਤ ਹਰਟ ਹੁੰਨੀ ਆ ਮੈਂ ਬਹੁਤ, ਮੈਨੂੰ ਹੁਣ ਇਦਾਂ ਹੁੰਦਾ। ਮੈਨੂੰ ਬਸ ਮੈਂ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਨੀ, ਮੇਰੀ ਵੀਡੀਓ ਤੁਹਾਨੂੰ ਚੰਗੀ ਨਹੀਂ ਲੱਗਦੀ, ਮੇਰੀ ਗੱਲ ਨਹੀਂ ਚੰਗੀ ਲੱਗਦੀ ਤਾਂ ਤੁਸੀਂ ਸਕਿਪ ਕਰਕੇ ਅੱਗੇ ਜਾ ਸਕਦੇ ਹੋ ਹਨਾ। ਤੇ ਬਸ ਸਿਰਫ ਇੰਨੀ ਕੁ ਗੱਲ ਕਰਕੇ ਨਾ ਮੇਰਾ ਦਿਲ ਨਾ ਦੁਖਾਇਆ ਕਰੋ, ਕਿਉਂਕਿ ਫਿਰ ਨਾ ਮੇਰੀ ਆਤਮਾ, ਚਾਹੇ ਮੈਂ ਤੁਹਾਨੂੰ ਨਹੀਂ ਦਸੀਸ ਦੇਣਾ ਚਾਹੁੰਦੀ, ਪਰ ਮੇਰੀ ਆਤਮਾ ਹੈ ਨਾ ਜਿਹੜੀ ਜੋ ਦੁਖਦੀ ਹੈ ਨਾ, ਫਿਰ ਮੇਰੇ ਮਨ ਦੇ ਵਿੱਚੋਂ ਨਾ ਪਤਾ ਨਹੀਂ ਕੀ ਨਿਕਲ ਜਾਂਦਾ। ਇੱਕ ਵਾਰ ਭੈਣ ਨੇ ਮੇਰੇ ਨਾਲ ਬਹੁਤ ਬਹਿਸ ਕਰ ਲਈ ਸੀ ਨਾ, ਉਸ ਨੂੰ ਮੇਰੇ ਹੁਣ ਵੀ ਮੇਰੇ ਉਹਦੀ ਗੱਲ ਨਹੀਂ ਭੁੱਲ ਰਹੀ ਵੀ ਮੈਂ ਉਹਨੂੰ ਕਿਉਂ ਇਦਾਂ ਬੋਲਿਆ। ਤਾਂ ਤੇ ਇਹ ਜਿਹੜੀ ਹੈਗੀ, ਜਿਹੜੀ ਜਿਹੜੀ ਮੇਰੀਆਂ ਭੈਣਾਂ ਮੰਨਣਗੀਆਂ ਨਾ, ਤਾਂ ਦੇਖਿਓ ਇਹ ਚੀਜ਼ ਨੂੰ ਤੁਸੀਂ ਕਰਕੇ ਦੇਖਿਓ ਤੁਹਾਡੇ ਘਰ ਦੇ ਵਿੱਚ ਕਿੰਨਾ ਫਰਕ ਪੈਂਦਾ। ਤੁਸੀਂ ਪੰਦਰਾਂ ਵੀਹ ਦਿਨ, ਮਹੀਨਾ ਮੇਰੀ ਜਿਹੜੀ ਗੱਲ ਦੱਸਦੀ ਹੁੰਦੀ ਨਾ, ਮੈਂ ਉਹਨੂੰ ਕਰਕੇ ਦੇਖ ਲਿਆ ਕਰੋ, ਤੁਹਾਨੂੰ ਖੁਦ ਪਤਾ ਚੱਲ ਜਾਏਗਾ ਵੀ ਇਹ ਸਹੀ ਹੈ ਜਾਂ ਗਲਤ ਹੈਗੀ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।